ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਕੋਈ ਬਹੁਤ ਹੀ ਖਾਸ ਵੀਡੀਓ ਪਾਉਣ ਜਾ ਰਹੇ ਹਾਂ ਪੇਂਡੂ ਖੇਤਰ ਦੇ ਮਸਲਿਆਂ ਨੂੰ ਲੈ ਕੇ, ਪੇਂਡੂ ਖੇਤਰ ਦੇ ਜਿਹੜੇ ਮੁੱਦੇ ਆ ਉਹਨਾਂ ਨੂੰ ਲੈ ਕੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ, ਸੁਣਨਾ ਵੀ ਹੈ ਤੇ ਅੱਗੇ ਦੀ ਅੱਗੇ ਸ਼ੇਅਰ ਵੀ ਕਰਨਾ। ਬਹੁਤ ਹੀ ਖਾਸ ਵੀਡੀਓ ਹੈ ਜਿਹੜਾ ਮਤਲਬ ਵੀ ਆਮ ਆਦਮੀ ਪਾਰਟੀ ਨੇ ਹਜ਼ਾਰ ਰੁਪਇਆ ਮਹਿਲਾ ਨੂੰ ਦੇਣਾ ਕੀਤਾ, ਵਾਅਦਾ ਕੀਤਾ ਸੀ, ਉਹਦੇ ਤੇ ਅਸੀਂ ਕੋਈ ਅੱਜ ਵੀਡੀਓ ਪਾਉਣ ਜਾ ਰਹੇ ਹਾਂ ਦੁਬਾਰੇ ਫੇਰ। ਅਸੀਂ ਅੱਜ ਇਹ ਕਹਿਣਾ ਚਾਹੁੰਦੇ ਹਾਂ ਵੀ ਜੇ ਇੱਕ ਪਿੰਡ ਨੂੰ ਤੁਸੀਂ ਵੀਹ ਲੱਖ ਰੁਪਇਆ ਸਾਲ ਦਾ ਦਿਓਗੇ ਤਾਂ ਉਹਦੇ ਵਿੱਚ ਕਿੰਨੇ ਕੰਮ ਹੋਣਗੇ ਇੱਕ ਪਿੰਡ ਦੇ ਵਿੱਚ। ਜਾਣੀ ਕਿ ਵੀਹ ਲੱਖ ਰੁਪਇਆ ਤੁਸੀਂ ਜਦੋਂ ਇੱਕ ਪਿੰਡ ਨੂੰ ਦੇਤਾ, ਸਾਲ ਦੇ ਵਿੱਚ ਦੀ ਦੋ ਵਾਰੀ ਦਸ ਦਸ ਲੱਖ ਦੇ ਦਿਓ, ਜਾਣੀ ਕਿ ਤਿੰਨ ਲੱਖ ਰੁਪਇਆ ਤਾਂ ਸਾਲ ਦੀਆਂ ਜੇ ਤੀਹ ਮੌਤਾਂ ਇੱਕ ਪਿੰਡ ਦੇ ਵਿੱਚ ਹੁੰਦੀਆਂ, ਦਸ ਹਜ਼ਾਰ ਰੁਪਇਆ ਇੱਕ ਮੌਤ ਦੇ ਸਮੇਂ ਉਹਨਾਂ ਨੂੰ ਦਿੱਤਾ ਜਾ ਸਕਦਾ ਹੈ। ਜੇ ਤੀਹ ਮੌਤਾਂ ਇੱਕ ਪਿੰਡ ਦੇ ਵਿੱਚ ਹੁੰਦੀਆਂ, ਤਿੰਨ ਲੱਖ ਰੁਪਇਆ ਹੋ ਗਿਆ ਸਾਲ ਦਾ, ਤੇ ਦੋ ਲੱਖ ਰੁਪਇਆ ਟੁੱਟ ਭੱਜ ਤੇ ਹੋ ਗਿਆ ਪਿੰਡ ਦੀ, ਤੇ ਕੋਈ ਗਲੀ ਨਾਲੀ ਟੁੱਟ ਗਈ ਉਹਦੇ ਤੇ ਲੱਗ ਸਕਦਾ ਹੈ। ਤਾਂ ਪੰਜ ਸਫਾਈ ਕਰਮਚਾਰੀ ਤੁਸੀਂ ਰੱਖ ਸਕਦੇ ਆ, ਇੱਕ ਲੱਖ ਰੁਪਇਆ ਇੱਕ ਜਾਣੇ ਨੂੰ ਦੇ ਕੇ ਸਾਲ ਦਾ ਪੰਜ ਸਫਾਈ ਕਰਮਚਾਰੀ ਰੱਖ ਸਕਦੇ ਆ, ਕਿੱਡਾ ਵੱਡਾ ਕੰਮ ਹੋ ਗਿਆ। ਤੇ ਉਦੋਂ ਬਾਅਦ ਪੰਜਾਹ ਹਜ਼ਾਰ ਰੁਪਇਆ ਮਤਲਬ ਵੀ ਇੱਕ ਲੜਕੀ ਦੇ ਸ਼ਾਦੀ ਤੇ ਦੇ ਸਕਦੇ ਆ, ਜੇ ਪਛੜੀਆਂ ਸ਼੍ਰੇਣੀਆਂ ਦੇ ਕੋਈ ਵਿਆਹ ਕਰਨਾ ਪਿੰਡ ਦੇ ਵਿੱਚ ਕਿਸੇ ਲੜਕੀ ਦਾ ਗਰੀਬ ਲੋਕਾਂ ਨੇ, ਤਾਂ ਪੰਜਾਹ ਹਜ਼ਾਰ ਤੁਸੀਂ ਪੰਜ ਲੱਖ ਰੁਪਇਆ ਸਾਲ ਦਾ ਉਹਦੇ ਵਾਸਤੇ ਰੱਖ ਸਕਦੇ ਆ, ਤੇ ਪੰਜਾਹ ਹਜ਼ਾਰ ਰੁਪਇਆ ਬੜੀ ਆਸਾਨੀ ਦੇ ਨਾਲ ਉਸ ਵੇਲੇ ਉਸ ਗਰੀਬ ਨੂੰ ਦਿੱਤਾ ਜਾ ਸਕਦਾ ਹੈ। ਉਦੋਂ ਬਾਅਦ ਹੋ ਗਿਆ ਜਿਹੜੇ ਗਰੀਬ ਲੋਕਾਂ ਦੇ ਮਕਾਨ ਹੈ, ਪੰਜਾਹ ਹਜ਼ਾਰ ਰੁਪਏ ਦੇ ਹਿਸਾਬ ਨਾਲ ਜੇ ਕਿਸੇ ਨੇ ਦੋ ਢਾਈ ਫੁੱਟ ਮਕਾਨ ਉੱਚਾ ਕਰਨਾ ਹੈ ਤਾਂ ਪੰਜਾਹ ਹਜ਼ਾਰ ਰੁਪਏ ਦੇ ਹਿਸਾਬ ਨਾਲ ਉਹ ਮਤਲਬ ਵੀ ਦਸ ਮਕਾਨ ਸਾਲ ਦੇ ਉੱਚੇ ਕਰ ਸਕਦੇ ਆ ਗਰੀਬ ਲੋਕਾਂ ਦੇ ਹਰ ਇੱਕ ਪਿੰਡ ਦੇ ਵਿੱਚ। ਪੰਜਾਹ ਹਜ਼ਾਰ ਦੇ ਹਿਸਾਬ ਨਾਲ ਉਹਨੂੰ ਤੁਸੀਂ ਦੇ ਸਕਦੇ ਆ। ਯਾਨੀ ਕਿ ਪੰਜ ਕੰਮ ਹੋ ਗਏ ਵੀਹ ਲੱਖ ਰੁਪਏ ਦੇ ਵਿੱਚ। ਤੇ ਨਾਲੇ ਤੁਹਾਨੂੰ ਟੈਕਸ ਘੱਟ ਲਾਉਣਾ ਪਊਗਾ, ਘੱਟ ਪੈਸਾ ਇਕੱਠਾ ਕਰਨਾ ਪਊਗਾ। ਮੰਨ ਕੇ ਚੱਲੋ ਇੱਕ ਪਿੰਡ ਨੂੰ ਤੁਸੀਂ ਇੱਕ ਪਿੰਡ ਦੇ ਵਿੱਚ ਪੰਜ ਸੌ ਮਹਿਲਾ ਨੂੰ ਹਜ਼ਾਰ ਰੁਪਇਆ ਦੇਣਾ ਤੇ ਕਿੱਥੇ ਸਾਲ ਦਾ ਸੱਠ ਲੱਖ ਹੋ ਗਿਆ, ਤੇ ਕਿੱਥੇ ਤੁਹਾਨੂੰ ਸਾਲ ਦਾ ਵੀਹ ਲੱਖ ਦੇਣਾ ਪੈਣਾ, ਕੰਮ ਵੱਧ ਹੋ ਗਏ। ਕਿਉਂਕਿ ਸਫਾਈ ਕਰਮਚਾਰੀ ਵੀ ਪਿੰਡਾਂ ਨੂੰ ਲੋੜ ਹੈ। ਪਿੰਡਾਂ ਦੇ ਵਿੱਚ ਜਿਹੜੇ ਗਰੀਬ ਲੋਕਾਂ ਦੀਆਂ ਛੱਤਾਂ ਉੱਚੀਆਂ ਕਰਨੀਆਂ ਟਾਇਲ ਬੱਤੇ ਦੀਆਂ, ਦਸ ਘਰ ਉਹ ਵੀ ਸਾਲ ਦੇ ਉੱਚੇ ਹੋ ਜਾ ਕਰਨਗੇ। ਜੇ ਪਿੰਡ ਦੇ ਵਿੱਚ ਦਸ ਕਿਸੇ ਨੇ ਵਿਆਹ ਕਰਨੇ ਆ ਗਰੀਬ ਲੋਕਾਂ ਨੇ ਤਾਂ ਉਹਨਾਂ ਦੇ ਵੀ ਮਤਲਬ ਵਿਆਹ ਹੋ ਜਾ ਕਰਨਗੇ, ਪੰਜਾਹ ਹਜ਼ਾਰ ਦਾ ਮਤਲਬ ਵੀ ਉਹਨਾਂ ਨੂੰ ਫਾਇਦਾ ਹੋ ਜਾਊਗੀ, ਟੁੱਟ ਭੱਜ ਵੀ ਹੋ ਜਾਊਗੀ, ਮੌਤਾਂ ਦੇ ਸਮੇਂ ਵੀ ਹੋ ਜਾਊਗਾ। ਜਾਣੀ ਕਿ ਪੰਜ ਕੰਮ ਹਾਈ ਫਾਈ ਹੋਣਗੇ ਪਿੰਡਾਂ ਦੇ। ਤੇ ਜੇ ਤੁਸੀਂ ਹਜ਼ਾਰ ਰੁਪਏ ਵਾਲੀ ਸਕੀਮ ਨੂੰ ਬਦਲਦੇ ਹੋ, ਸਾਨੂੰ ਇਹ ਵੀ ਮਾਣ ਹੈ ਕਿ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਪਹਿਲਾਂ ਇਸ ਨੂੰ ਮੰਨੂਗੀ। ਤਾਂ ਵਰਦੀ ਮੈਂ ਤਾਂ ਪਾਈ ਆ ਵੀ ਲੋਕਾਂ ਨੂੰ ਪਤਾ ਲੱਗੇ ਵੀ ਡੇਰਾ ਸੱਚਾ ਸੌਦਾ ਦੀ ਜਿਹੜੀ ਸਾਧ ਸੰਗਤ ਹੈ ਉਹਨਾਂ ਦੀ ਪੰਜਾਬ ਲਈ ਕੀ ਸੋਚ ਹੈ। ਇਹ ਵਰਦੀ ਮੈਂ ਤਾਂ ਪਾਈ ਆ, ਕੋਈ ਇਹ ਨਾ ਸੋਚ ਲਵੇ ਵੀ ਸ਼ਾਇਦ ਆਮ ਆਦਮੀ ਪਾਰਟੀ ਦਾ ਫੈਨ ਹੋਣਾ ਤਾਂ ਹੈ। ਜਾਣੀ ਕਿ ਮੈਂ ਵਰਦੀ ਸਾਡੀ ਪਛਾਣ ਆ, ਵਰਦੀ ਪਾ ਕੇ ਮੈਂ ਤਾਂ ਵੀਡੀਓ ਪਾਈ ਹੈ ਵੀ ਲੋਕਾਂ ਨੂੰ ਪਤਾ ਲੱਗੇ ਵੀ ਯਾਰ ਡੇਰੇ ਸੱਚੇ ਸੌਦੇ ਦੀ ਪ੍ਰੇਮੀਆਂ ਦੀ ਆਹ ਸੋਚ ਆ ਪੰਜਾਬ ਲਈ। ਕਿਉਂਕਿ ਸਾਡੇ ਗੁਰੂ ਜੀ ਕੀ ਕਹਿੰਦੇ ਆ ਕਿ ਆਪਦੀ ਕਿਰਤ ਕਮਾਈ ਦੇ ਵਿੱਚੋਂ ਵੀ ਲੋਕਾਂ ਦਾ ਭਲਾ ਕਰੋ ਤੇ ਆਪਦੇ ਵਿਚਾਰਾਂ ਦੇ ਨਾਲ, ਆਪਦੀ ਸੋਚ ਦੇ ਨਾਲ ਵੀ ਲੋਕਾਂ ਦਾ ਭਲਾ ਕਰੋ। ਜੇ ਮੰਨ ਕੇ ਚੱਲੋ ਅੱਜ ਇਹ ਸਕੀਮ ਲਾਗੂ ਹੁੰਦੀ ਹੈ, ਸਾਰੇ ਲੋਕ ਇਸ ਨੂੰ ਮੰਨਦੇ ਆ, ਸਰਕਾਰ ਵੀ ਇਸ ਨੂੰ ਮੰਨਦੀ ਹੈ, ਤਾਂ ਪੰਜ ਕੰਮ ਬਹੁਤ ਵੱਡੇ ਮਹਾਨ ਹੋਣਗੇ ਪਿੰਡਾਂ ਦੇ। ਕਿਉਂਕਿ ਕੂੜਾ ਕਰਕਟ ਵੇਖੋ ਕਿੰਨਾ ਹੈ, ਗੰਦ ਵੱਜਿਆ ਪਿਆ ਗਲੀਆਂ ਨਾਲੀਆਂ ਦੇ ਵਿੱਚ, ਉਹ ਕਿੰਨਾ ਵੱਡਾ ਹੋ ਜਾਊਗਾ। ਹਰ ਪਿੰਡ ਨੂੰ ਸਫਾਈ ਕਰਮਚਾਰੀ ਮਿਲ ਗਈ, ਕਿੰਨਾ ਰੁਜ਼ਗਾਰ ਹੋ ਜਾਊਗਾ।
ਬਾਰਾਂ ਹਜ਼ਾਰ ਚੁਰਾਨਵੇਂ ਪਿੰਡ ਆ, ਹਰ ਇੱਕ ਪਿੰਡ ਨੂੰ ਪੰਜ ਸਫਾਈ ਕਰਮਚਾਰੀ ਮਿਲ ਜਾਣਗੇ। ਲੱਖ ਰੁਪਏ ਇੱਕ ਜਣੇ ਨੂੰ ਦਿੱਤਾ ਜਾਊਗਾ। ਵੀਹ ਲੱਖ ਦੇ ਵਿੱਚ ਇੰਨੇ ਕੰਮ ਹੋਣਗੇ। ਤੇ ਪੂਰੀ ਤਰ੍ਹਾਂ ਵੀਡੀਓ ਸੁਣ ਲਿਓ ਜੇ, ਅੱਗੇ ਸ਼ੇਅਰ ਕਰ ਦਿਓ ਜੇ। ਤੇ ਵਰਦੀ ਮੈਂ ਤਾਂ ਪਾਈ ਆ ਵੀ ਸਾਡੀ ਪਛਾਣ ਹੈ, ਤੇ ਵਰਦੀ ਪਾ ਕੇ ਲੋਕਾਂ ਨੂੰ ਇਹ ਪਤਾ ਲੱਗੇ ਵੀ ਯਾਰ ਪੰਜਾਬ ਲਈ ਡੇਰਾ ਪ੍ਰੇਮੀਆਂ ਦੀ ਕੀ ਸੋਚ ਹੈ, ਕਿਉਂਕਿ ਸਾਡੇ ਗੁਰੂ ਨੇ ਤਾਂ ਸਾਨੂੰ ਚੰਗੇ ਕੰਮ ਸਿਖਾਏ ਐ, ਆਪਦੀ ਕਿਰਤ ਕਮਾਈ ਦੇ ਵਿੱਚੋਂ ਵੀ ਤੇ ਲੋਕਾਂ ਦੇ ਵਿੱਚ ਵੀ। ਉਹ ਕਹਿੰਦੇ ਚੰਗੀ ਵਿਚਾਰਧਾਰਾ ਜ਼ਾਹਰ ਕਰਨੀ ਹੈ ਰਾਜਿਆਂ ਅੱਗੇ, ਮਹਾਰਾਜਿਆਂ ਅੱਗੇ। ਤੇ ਮੇਰੀ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਹੈ ਵੀ ਜੇ ਮੁੜ ਤੋਂ ਵਿਚਾਰ ਕੀਤੀ ਜਾਵੇ, ਤੇ ਸਾਨੂੰ ਮਾਣ ਹੈ ਕਿ ਪਹਿਲਾ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੂੰ ਇਸ ਮੰਨੂਗੀ, ਕਿਉਂਕਿ ਸਾਡੇ ਗੁਰੂ ਜੀ ਤਾਂ ਇਹੀ ਕਹਿੰਦੇ ਵੀ ਪਹਿਲ ਭਾਈ ਚੰਗੇ ਕੰਮਾਂ ਦੀ ਤੁਸੀਂ ਕਰਨੀ ਹੈ। ਤੇ ਇਹ ਬਹੁਤ ਵੱਡਾ ਚੰਗਾ ਕਦਮ ਹੈ ਪੰਜਾਬ ਲਈ, ਪੰਜਾਬ ਦੇ ਭਲੇ ਲਈ, ਹਰ ਇੱਕ ਪਿੰਡ ਦੇ ਲਈ। ਨਾਲੇ ਰੁਜ਼ਗਾਰ ਮਿਲ ਜੂਗਾ, ਸਾਰੇ ਕੰਮ ਹੋ ਜਾਣਗੇ ਵੀਹ ਲੱਖ ਰੁਪਏ ਦੇ ਵਿੱਚ। ਤੇ ਚਾਲੀ ਲੱਖ ਰੁਪਏ ਇੱਕ ਪਿੰਡ ਦੇ ਮਗਰ ਤੁਹਾਨੂੰ ਘੱਟ ਇਕੱਠਾ ਕਰਨਾ ਪਊਗਾ, ਘੱਟ ਟੈਕਸ ਲਾਉਣਾ ਪਊਗਾ। ਤੇ ਇਹ ਸੀ ਮੇਰੇ ਅੱਜ ਦੇ ਵਿਚਾਰ। ਪੂਰੀ ਤਰ੍ਹਾਂ ਵੀਡੀਓ ਨੂੰ ਸੁਣ ਲੈਣਾ, ਅੱਗੇ ਸ਼ੇਅਰ ਕਰਨਾ ਹੈ। ਜੇ ਕੋਈ ਮੇਰੇ ਤੋਂ ਸ਼ਬਦ ਵੱਧ ਘੱਟ ਬੋਲਿਆ ਗਿਆ, ਮੈਂ ਮਾਫੀ ਚਾਹਣਾ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।